ਕਿਰਨ ਦਾ ਕਰਨ ਬੀਪੀ ਚੈੱਕ। ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਇੱਧਰ ਕਿਰਨ ਵੀ ਹੋ ਚੁੱਕੀ ਰੈਡੀ, ਕਾਕੇ ਦਾ ਦੁੱਧ ਪੈ ਰਿਹਾ। ਇੱਧਰ ਹਰ ਫਤਿਹ ਨੇ ਚੁੱਕਿਆ ਵਾ। ਇੱਧਰ ਚਿੰਕਲ ਡਿਆ ਪੈਕਿੰਗ ਕਰਨ। ਚਿੰਕਲ, ਕਿੱਥੇ ਚੱਲਿਆ?
ਸਹੁਰੇ ਚੱਲੇ।
ਇਤਨੀ ਖੁਸ਼ੀ ਮੁਝੇ।
ਹਾਂਜੀ।
ਆ ਬਈ ਜਨਾਨੀ ਵਾਲਾ ਫੜ ਆ, ਬੇਇੱਜ਼ਤੀ ਹੋ ਗਈ, ਚਲੋ ਕੋਈ ਗੱਲ ਨਹੀਂ।
ਵਧੀਆ ਲੱਗੂ।
ਗੱਡੀ ਸਵੇਰੇ ਉੱਠਦਿਆਂ ਸਾਰੀ ਆਪਾਂ ਧੋ ਲਈ ਆ ਤੇ ਉਹ ਟਾਇਰ ਪਵਾਇਆ ਕੱਲ ਗੱਡੀ ਦਾ, ਆਹ ਵਾਲਾ ਅਗਲਾ ਫਰੰਟ ਦਾ ਟਾਇਰ ਇਹ ਚੇਂਜ ਕਰਾਇਆ, ਪਵਾਇਆ, ਸੈਕਿੰਡ ਹੈਂਡ ਹੀ ਆ। ਚਲ ਥੋੜਾ ਟਾਈਮ ਕੱਢ ਜੇਗਾ। ਚਿੰਕਲ ਹੁਣੀ ਹੋ ਚੁੱਕੇ ਰੈਡੀ। ਚਿੰਕਲ, ਤੇਰੀ ਟੌਰ ਵੱਖਰੀ ਹੈ।
ਮੈਂ ਯੂਨੀਫਾਰਮ ਪਾ ਲਈ ਤਾਂ।
ਨਹੀਂ, ਯੂਨੀਫਾਰਮ ਨਹੀਂ ਪਾਈ, ਵਧੀਆ ਪਾਈ। ਤੇ ਅਸੀਂ ਪਾਈ ਪਿਛਲੇ ਸਾਲ ਵਾਲੀ ਕੋਟੀ ਇਹਨੂੰ ਕਹਿੰਦੇ ਆ ਨਾ। ਤੇ ਮੋਟਰਸਾਈਕਲ ਕਰ ਦਈਏ ਲੌਕ ਤੇ ਇੱਥੇ ਹੁਣ 2-4 ਦਿਨ ਡੈਡੀ ਹੁਣੀ ਰਹਿਣਗੇ। ਲਓ ਜੀ, ਕਰਤਾ ਬੰਦ। ਰੱਖੋ ਵੀ, ਮੈਂ ਲੈ ਆਉਣਾ, ਕੋਈ ਨਹੀਂ, ਤੁਸੀਂ ਸਮਾਨ ਚੰਗਲਾ ਰੱਖੀ ਯਾਰ ਵਿੱਚ।
ਮੇਰਾ ਅੰਗੂਠਾ ਨਹੀਂ ਕੰਦਾ ਜੇ ਪੂਰਾ ਹੀ।
ਨਹੀਂ ਤੇ ਫਿਰ
ਉੱਪਰ ਹੀ ਰੱਖ ਦੋ, ਨਹੀਂ ਤਾਂ
ਹੈਂ
ਨਹੀਂ ਨਹੀਂ, ਕੋਈ ਕੁੱਤੇ ਉੱਪਰ ਰੱਖਣਾ, ਰੱਖ ਦੇ ਕੋਈ।
ਉੱਪਰਲੀ ਸਾਈਡ ਹੀ ਰੱਖ ਦੋ।
ਖੁੱਲਾ ਨਹੀਂ ਨਾ ਰੱਖਿਆ ਤੇ ਸਮਾਨ।
ਇਹਦੇ ਉੱਪਰ।
ਚਲੋ ਠੀਕ ਹੈ ਯਾਰ, ਜਿੱਦਾਂ ਕਹਿੰਦੇ ਰੱਖ ਦੋ। ਮੈਂ ਫਿਰ ਵੇਖ ਸ਼ੀਸ਼ਾ ਮੈਂ ਨਹੀਂ ਵੇਖਣਾ ਮਗਰੋਂ ਕੁਛ ਮੁਸ਼ਕਿਲ।
ਚਲੋ ਇੰਨਾ ਜਿਹਾ ਰਹਿਣ ਦੇਣਾ, ਕੋਈ ਗੱਲ ਨਹੀਂ। ਚੱਲ
ਤੁਸੀਂ ਤਾਂ ਰਾਹ ਹੀ ਬੰਦ ਕਰ ਛੱਡਿਆ ਮੇਰਾ ਸਾਰਾ ਹੀ।
ਚੱਲ, ਹਾਂ ਠੀਕ।
ਇੰਨਾ ਕੁ ਰਹਿਣ ਦੋ ਹੁਣ ਮਗਰ ਨੂੰ।
ਚਲੋ ਠੀਕ ਹੈ, ਬੈਗ ਵਗੈਰਾ
ਬਾਕੀ ਰੱਖ ਦਾਂਗੇ ਫਿਰ। ਕੋਈ ਗੱਲ ਪਾ ਤੇ ਭਾਵੇਂ।
ਆ ਬਰਫੀ ਸਪੈਸ਼ਲ ਖਾ ਲਈ।
ਆਪਾਂ ਰੱਖ ਲਏ ਹੋਏ ਗੱਡੀ 'ਚ।
ਕੋਈ ਗੱਲ ਨਹੀਂ।
ਚਲੋ ਫਿਰ ਹੁਣ
ਚੱਲ ਮੈਂ ਬੈਗ ਲੈਣਾ।
ਬੈਗ ਲੈ ਆਇਆ ਫੜ।
ਕਿੰਨੀ ਲੇਟ ਹੋ ਗਏ ਆ, ਕਹਿੰਦੇ ਕਹਿੰਦੇ 8 ਵਜੇ ਜਾਣਾ।
ਬਾਬਾ 12 ਵਜੇ ਆ ਤੇ ਉਹਨਾਂ ਨੇ ਵੇਖ ਲਾ ਕੰਮ ਨਾ। ਉਹ ਕੈਟਲ ਲਈ ਹੈ? ਨਹੀਂ ਲਈ।
ਕੈਟਲ ਲੈ ਲਓ। ਇਹ ਲੈਣ ਚੱਲੇ, ਅੰਦਰ ਰਹਿ ਗਈ ਕੈਟਲ ਹਰਫਤਿਹ ਦੀ, ਉਹ ਤਾਂ ਜ਼ਰੂਰੀ ਆ। ਆ ਜਾਓ ਆ ਜਾਓ ਜਲਦੀ।
ਕੋਈ ਲਿਫਾਫਾ ਨਹੀਂ ਹੈਗਾ? ਕੋਈ ਲਿਫਾਫਾ ਹੈ ਨਹੀਂ ਕੋਈ?
ਲਿਫਾਫਾ ਦੇਵਾਂ?
ਮਰੇ ਲੋਕ ਆਏ ਨੇ ਐਮਰਜੈਂਸੀ ਅੰਦਰ।
ਕੋਈ ਗੱਲ ਨਹੀਂ, ਲੈ ਮੈਂ ਲੋਕ ਮਾਰ।
ਕੈਟਲ ਤਾਂ ਜ਼ਰੂਰੀ ਹੀ, ਇਹ ਨਹੀਂ ਕਿਤੇ ਇਹ ਨਹੀਂ ਰਹਿਣੀ ਚਾਹੀਦੀ।
बात तो सही है। <laughs>
ਠੰਡ ਵੀ ਇੱਕ ਬਹੁਤ ਜ਼ਿਆਦਾ।
ਇਹ ਹੁਣ ਪੈਰਾਂ 'ਚ ਹੀ ਰੱਖ ਲਾ ਹੁਣ।
ਪੈਰਾਂ 'ਚ ਪਿੱਛੇ ਰੱਖ ਦੋ, ਅੱਗੇ ਬੈਗ ਰੱਖਿਆ ਹੋਇਆ ਨਾ। ਇੱਧਰ ਇੱਧਰ ਆਹ ਵਾਲੀ ਸਾਈਡ ਇੱਥੇ ਰੱਖ ਲਓ ਨਾ।
ਸ਼ਾਕਰ ਵੀ ਪਾਉਣ ਵਾਲੇ ਪਏ ਮੈਂ ਪਹਿਲਾਂ।
ਮੈਂ ਲਾਈਟ ਬੰਦ ਜਗਾ
ਸੀ ਚਾਰਜਰ ਦੇ ਦੋ ਆਪਣੇ।
ਧੁੱਪ ਦੇਖੋ ਕਿੰਨੀ ਲੱਗੀ। ਹੁਣ ਅਸੀਂ ਚੱਲੇ ਆ, ਹੋ ਗਈ ਤਿਆਰੀ, ਬੈਠੋ ਗੱਡੀ।
ਚੱਲ ਬੈਕ ਕਰਾ ਦਾਂ।
ਆ ਘਰੋਂ ਟਾਈਮ ਹੋ ਗਿਆ ਵੇਖੋ 12 ਵਜੇ ਦਾ ਤੇ ਇੱਧਰ ਚਿੰਕਲੋ ਨਹੀਂ ਬੈਠੇ ਆ ਮਗਰ ਦੋਵੇਂ ਜੀ।
ਹਾਂਜੀ।
ਤੇ ਇੱਧਰ ਹਰਫਤਿਹ ਸਿੰਘ ਸਾਡਾ ਰੈਡੀ ਹੋ ਕੇ ਬੈਠਾ ਤੇ ਬਟਾਲੇ ਨੂੰ ਨਿਕਲਣ ਲੱਗੇ ਆਪਾਂ ਤੇ ਹੁਣ ਸਿੱਧਾ ਬਿਆਸ, ਫਿਰ ਜਲੰਧਰ। ਤੇ ਕਿੱਥੇ ਦਾ ਟੂਰ ਆ ਇਹ ਤੁਹਾਨੂੰ ਜਾ ਕੇ ਦੱਸਾਂਗੇ, ਕਿੱਧਰ ਕਿੱਥੇ ਆਪਾਂ ਘੁੰਮਣਾ, ਕਿਹੜੀ ਕਿਹੜੀ ਜਗ੍ਹਾ ਘੁੰਮਣੀ ਆ। ਇਹ ਚਿੰਕਲੂ ਨੇ ਸਾਨੂੰ ਆਪੇ ਘੁਮਾਉਣਗੇ ਉੱਧਰ।
ਕੋਈ ਗੱਲ।
ਤੇ ਜੁੜੇ ਰਹੋ ਅੰਤ ਤੱਕ ਵਲੌਗ ਦੇ ਨਾਲ।
ਆ ਜਾ, ਚਿੱਠੀ ਕਢਾਉਣ ਲੱਗੇ, ਆ ਜਾ।
ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਚਲੋ ਫਿਰ ਮਿਲਦੇ ਤੁਹਾਨੂੰ।
ਹਾਂ, ਤੁਰ ਪਏ, ਆ ਗਿਆ ਲੈ।
ਕਿੱਧਰ ਖਲੋਤੀ, ਕਿੱਥੇ
ਆਹ ਖਲੋਤੀ ਸਾਹਮਣੇ ਆ ਆ ਆ ਜਾ। ਸਭ ਕੁੜੀ ਉਹ ਨਾਲ ਜਿਹੜੇ ਸੂਟ ਆਂਡੇ ਦੀ।
ਆ ਖਲੋਤੀ ਵੀ ਸਟੂਡੈਂਟ। ਇੱਥੇ ਇੱਕ ਸਿਸਟਰ ਆਈ ਹੈ, ਇਹਨੇ ਸਮਾਨ ਮੰਗਾਇਆ ਕੋਈ, ਘਰੋਂ ਲੈ ਕੇ ਨਹੀਂ ਆਇਆ ਪੂਰਾ ਸਮਾਨ ਚਿੰਕਲ।
ਅੰਨਾ ਪਤਾ।
ਸਮਾਨ ਪੂਰਾ ਨਹੀਂ ਲੈ ਕੇ ਜਾਇਆ ਜਾਂਦਾ। ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਜੀ, ਠੀਕ ਠਾਕ?
ਕਿੱਟੂ ਕਿੱਥੇ ਆ? ਆ ਲੈ, ਥੋੜੇ ਸੋ ਗਏ ਰਸਤੇ, ਸੋਣਾ ਵਾ ਕਿ ਤੂੰ?
ਉਹ ਇੱਧਰ ਜੇ। ਹਾਂਜੀ ਹਾਂਜੀ, ਉਹ ਠੀਕ ਜੇ।
ਚਲੋ ਠੀਕ ਆ, ਧਿਆਨ ਨਾਲ ਜਾਇਓ ਚੰਗਾ, ਧਿਆਨ ਰੱਖਿਓ ਆਪਣਾ।
ਓਕੇ ਓਕੇ, ਚੱਲ ਠੀਕ, ਕੋਈ ਗੱਲ ਨਹੀਂ।
ਅਸੀਂ ਦੁੱਧ ਲੈਣ ਚੱਲੇ ਹੁਣ।
ਹਾਂ, ਚੱਲ ਠੀਕ।
ਚਾਹ ਬਣਾਓ ਤੇ ਪੀਓ ਫਿਰ। ਠੀਕ। ਮੈਂ ਇੱਥੇ ਚੌਂਕ ਪਹੁੰਚ ਚੁੱਕੇ ਆਪਾਂ ਤੇ 1 ਵੱਜ ਗਿਆ। ਲੈ ਵੀ ਬਿਆਸ ਨੂੰ ਜਾਣ ਵਾਸਤੇ ਸ਼ਾਰਟਕਟ ਰਸਤਾ ਹੈ ਤੇ ਮੇਰੇ ਖਿਆਲ ਨਾਲ ਇਹਨਾਂ ਨੇ ਉਹ ਬੰਦ ਕਰ ਛੱਡਿਆ, ਹੁਣ ਪਤਾ ਨਹੀਂ ਕਿਉਂ ਕੀਤਾ ਬੰਦ। ਅੱਗੇ ਕੰਮ ਚੱਲ ਰਿਹਾ ਵਾ, ਜੇਸੀਬੀ ਲੱਗੀ ਅੱਗੇ, ਉਹ ਦੇਖੋ ਲੱਭਣ ਨਹੀਂ ਸ਼ਾਇਦ ਨਾ, ਉਹ ਦੇਖੋ ਜੇਸੀਬੀ ਉਹ ਚੱਲਣ ਡਈ। ਹੁਣ ਇੱਧਰ ਦਾ ਰਸਤਾ ਤੁਹਾਨੂੰ ਦੱਸਿਆ ਕਿ ਐਂ ਦੀ ਮੁੜ ਕੇ ਐਰੋ ਬਣਿਆ ਵਾ, ਐਂ ਹੁਣ ਆਪਾਂ ਜਾਣਾ ਉਧਰ, ਕੰਮ ਡਿਆ ਚੱਲਣ।
ਉਹ ਤੇ ਚਲੇ ਗਏ, ਬਾਈ ਬਾਈ।
ਚਲ ਹੁਣ ਮੇਰਾ ਹੈ ਵਾ ਸ਼ਾਰਟ ਹੀ ਵੈਸੇ, ਸਿੱਧਾ ਪਹੁੰਚਣਾ। ਹੁਣ ਫਿਰ ਘੁੰਮਣ ਘੇਰੀ ਜੀ ਪੈ ਗਿਆ। ਚਲੋ ਕੋਈ ਨਹੀਂ। ਵੀ ਬਿਆਸ ਆਣ ਕੇ ਰੁਕ ਗਏ ਆ ਤੇ ਹੁਣ ਇਹ ਕਹਿੰਦੇ ਆ ਕਿ ਇੱਥੇ ਵੀਡੀਓ ਸ਼ੂਟ ਕਰਨੀ ਆ। ਆਹ ਵਿਊ ਜਿਹਾ ਜਿਹੜਾ ਬੜਾ ਘੈਂਟ ਆ, ਵੇਖੋ ਨਾ। ਚਲੋ ਕਰ ਲੈਂਦੇ ਆ। ਵੀ ਆਪਾਂ ਖਲੋਤੇ ਆ ਇੱਥੇ ਬਿਆਸ ਪੁਲ ਤੇ। ਚਲੋ ਹੀ ਧੂਪ ਸੇਕੇਂਗੇ। ਲੈ ਵੀ ਟੋਲ ਪਾਰ ਕੀਤਾ ਵਾ ਤੇ ਹੁਣ ਕਹਿੰਦੇ ਲੱਡੂ ਖਾਣੇ ਆ। ਚਲੋ ਖਾ ਲਓ ਫਿਰ ਚੱਲਦੇ ਆ। ਆਪਾਂ ਜੂਸ ਹੀ ਪੀਣਾ ਤੇ ਸੰਤਰੇ ਦਾ। ਟਾਈਮ 2 ਵੱਜ ਚੁੱਕੇ ਆ ਵੇਖੋ। ਇੱਦਾਂ ਇੱਦਾਂ ਇਹਨਾਂ ਨੇ ਕਰਦਿਆਂ ਕਰਾਉਂਦੇ ਆਪਾਂ ਟਾਈਮ ਵਜਾ ਤੇ ਇੱਥੋਂ ਅਜੇ ਘਰੋਂ ਬਟਾਲੇ ਤੋਂ ਬਿਆਸ ਤੱਕ ਹੀ ਪਹੁੰਚੇ ਆ ਤੇ 2 ਵੱਜ ਗਏ ਆ। ਇੱਕ ਜਗ੍ਹਾ 'ਤੇ ਰੁਕ ਗਏ ਸੀ ਕਿਉਂਕਿ ਕਾਕੇ ਦਾ ਡੈਪਰ ਡੂਪਰ ਚੇਂਜ ਕੀਤਾ, ਫਿਰ ਆਪਾਂ ਥੋੜ੍ਹਾ ਹੌਲੀ ਹੌਲੀ ਚੱਲਾਂਗੇ, ਕੋਈ ਗੱਲ ਨਹੀਂ, ਕਿਉਂਕਿ ਕਾਹਲੀ ਆਪਾਂ ਨੂੰ ਕੋਈ ਨਹੀਂ ਹੈਗੀ, ਅਰਮਾਨ ਨਾਲ ਜਾਵਾਂਗੇ। ਫੈਮਲੀਆਂ ਦੋ ਸਾਡੇ ਨਾਲ ਵਾ, ਇੱਕ ਆਪਾਂ ਤੇ ਇੱਕ ਮਗਰ ਬੈਠੀ ਫੈਮਿਲੀ। ਚਲੋ ਸਨੈਪ ਨੂੰ ਫੇਸਬੁੱਕ ਤੇ ਵੀ ਆਉਣਗੇ ਵਲੌਗ, ਉਹ ਵੀ ਚੈੱਕ ਕਰਿਓ, ਠੀਕ ਜੀ। ਕਰ ਚੈੱਕ ਚੰਗਾ ਕਿੱਦਾਂ ਡਿਜ਼ਾਈਨ ਪਾਏ ਵੀਰ ਨੇ, ਜਿਹੜਾ ਹੱਥੀਂ ਕੱਢ ਕੇ ਜੂਸ ਪੀਣਾ ਉਹ 'ਚ ਫਾਇਦਾ।
ਲੈ ਵੀ ਜੂਸ ਪਾਤਾ ਵੀਰ ਨੇ।
ਪੀ ਪੀ ਜੂਸ ਲੈ।
ਹਾਂਜੀ, ਪੀਣਾ ਤੂੰ ਵੀ? ਨਹੀਂ? ਚਲੋ ਠੀਕ ਆ, ਮੈਂ ਪੀ ਲਾਂ ਫਿਰ। ਪਾਣੀ? ਪਾਣੀ ਉਹ ਗੱਡੀ 'ਚ ਪਿਆ ਆਪਣੀ 'ਚ, ਉਹ ਬੋਤਲ 'ਚ। ਪੀ ਲਾ, ਵੇਖ ਲਾ ਦਿਲ ਕਰਨ ਡਿਆ, ਦਿਲ ਤੇ ਕਰਨ ਡਿਆ। ਚੂੜੀਆਂ ਕਹਿੰਦੇ, ਚੂੜੀਆਂ ਕਹਿੰਦੇ ਆ।
ਕਿੰਨੀ ਵਧੀਆ ਲੋਕੇਸ਼ਨ ਆ, ਪੈਲਸ ਕਿੰਨਾ ਸੋਹਣਾ ਬਣਿਆ ਹੋਇਆ।
ਇਹ ਲਵਲੀ ਆ ਗਈ ਯੂਨੀਵਰਸਿਟੀ, ਯੂਨੀਵਰਸਿਟੀ ਲਵਲੀ। ਇਹਦਾ ਗਾਣਾ ਹੈਗਾ ਮੈਂ ਲਵਲੀ ਚ ਲਵਲੀ ਚ ਪੜ੍ਹਦੀ, ਉਹੀ ਹੈ ਯੂਨੀਵਰਸਿਟੀ। ਲੈ ਵੀ ਖਾਲੀ ਕੈਮਰਾ ਫੜ ਜਾ। ਲੁਧਿਆਣਾ ਪਾਰ ਨਹੀਂ ਕੀਤਾ ਅਸੀਂ ਅਜੇ। ਲੈ ਵੀ ਚੰਡੀਗੜ੍ਹ ਚ ਐਂਟਰੀ ਕਰ ਲਈ ਹੈ, 120 ਸੈਕਟਰ ਘੁੰਮਣ ਡਏ ਅਸੀਂ। ਤੇ ਟਾਈਮ ਹੋ ਚੁੱਕਾ 5:15 ਦਾ। ਲੈ ਵੀ ਮੋਹਾਲੀ ਹੈਗਾ 18 ਕਿਲੋਮੀਟਰ ਇੱਥੋਂ।
18 ਕਿਲੋਮੀਟਰ।
ਲੈ ਵੀ ਆਪਾਂ ਖਲੋਤੇ ਆ ਹੁਣ 70 ਸੈਕਟਰ।
ਉਹਦੇ ਵੱਲ ਵੇਖ ਕੇ ਆ ਗਈ।
ਸੈਕਟਰ ਹੀ ਬੜੇ ਆ 70 ਜਿਵੇਂ ਹਨਾ, ਸਾਨੂੰ ਆਪਾਂ ਨੂੰ ਪਤਾ ਨਹੀਂ ਲੱਗਦਾ ਇੱਥੇ। ਮੋਹਾਲੀ ਖਲੋਤੇ ਆ ਆਪਾਂ ਤੇ ਲਾਈਟ ਹੋਈ ਹੈ। ਇੱਥੇ ਡਰਾਈਵਿੰਗ ਥੋੜ੍ਹੀ ਜਿਹੀ ਔਖੀ ਹੈ, ਲਾਈਟਾਂ ਸ਼ਾਈਟਾਂ ਦਾ ਬੜਾ ਧਿਆਨ ਰੱਖਣਾ ਪੈਂਦਾ। ਚਲੋ ਬਾਕੀ ਮਿਲਦੇ ਆ, ਪਹੁੰਚਣੇ ਵਾਲੇ ਆ, ਥੋੜ੍ਹਾ ਟਾਈਮ ਰਹਿ ਗਿਆ। ਹੁਣ ਚਾਹ ਪੀਏ ਪਹਿਲਾਂ ਕਿਤੇ ਰੁਕ ਕੇ ਤੇ ਫਿਰ ਤੁਹਾਨੂੰ ਜਾਵਾਂਗੇ ਘਰੇ। ਹਰਫਤਿਹ ਸਿੰਘ ਅਜੇ ਸੁੱਤਾ ਵਾ। ਵੀ ਇੱਥੇ ਇੱਕ ਗੱਲ ਵਾ, ਪਰ ਇੱਥੇ ਲਾਈਟਾਂ ਬਹੁਤ ਵਾ, 2 ਕਿਲੋਮੀਟਰ ਤੇ ਲਾਈਟ ਵਾ, 2 ਕਿਲੋਮੀਟਰ ਤੇ ਲਾਈਟ ਵਾ। ਚਲੋ ਕੋਈ ਗੱਲ ਨਹੀਂ। ਮੇਰਾ ਹਰਫਤਿਹ ਪਹਿਲੀ ਵਾਰੀ ਆਇਆ ਚੰਡੀਗੜ੍ਹ। ਹਾਂਜੀ, ਕਿੱਥੇ ਆਏ ਜੇ? ਇੱਧਰ ਗੁਰਦੁਆਰਾ ਸਾਹਿਬ ਹੈਗਾ, ਗੁਰਦੁਆਰਾ ਸੋਹਾਣਾ ਸਾਹਿਬ।
ਸੋਹਣਾ।
ਲੰਘ ਗਿਆ ਵੈਸੇ ਹੁਣ।
ਨਾ ਕੱਲ ਆ ਜਾਂਗੇ।
ਇੱਕ ਦਿਨ ਮੋਲ ਹੀ ਘੁੰਮ ਲਾਂਗੇ।
ਸਕੂਟਰੀ ਘੁੰਮ ਲਿਓ, ਸਕੂਟਰੀ ਚੱਲ ਆ ਜਾ।
ਆ ਵੀ ਕਿੰਨੇ ਸੋਹਣੇ, ਵਾਹ, ਬਹੁਤ ਪਿਆਰੇ ਹੈ। ਮਾਲ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ।
ਜੇ ਗੱਡੀ ਲਾਉਣ ਨੂੰ ਜਗ੍ਹਾ ਮਿਲ ਜੇ, ਗੱਡੀ ਤੇ ਆ ਜਾਂਗੇ।
ਬਹੁਤ ਪਿਆਰਾ ਬਣਿਆ ਹੋਇਆ।
ਮਾਣੋ।
In 300 meters, slight left.
ਲੈ ਵੀ ਪਹੁੰਚ ਗਏ ਆ। ਹੁਣ ਗੱਡੀ ਗੁੱਡੀ ਲਾਉਣ ਦੀ ਜਗ੍ਹਾ ਲੱਭਣ ਡਏ ਆ।
ਦੀਵਾ ਜਗਾਇਆ ਬਾਹਰ ਇੱਥੇ।
ਕਿ ਕਿਹੜਾ ਸੈਕਟਰ ਪੈਂਦਾ ਏ?
College colony.
College colony ਪੈਂਦੀ ਹੈ। ਸੈਕਟਰ 11 ਚ ਪਹੁੰਚ ਗਏ ਆਪਾਂ। ਗੱਡੀਆਂ ਬੜੀਆਂ ਲੱਗੀਆਂ ਬਾਹਰ।
ਹੈਲੋ।
ਕਿੱਥੇ ਜਾਣਾ? ਗਾਂਹ ਜਾਣਾ ਅੱਗੇ?
ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ ਮੰਮੀ।
ਪਹੁੰਚ ਚੁੱਕੇ ਆ ਘਰ ਤੇ ਲੱਗਦਾ ਅੰਕਲ ਹੋਣਾਂ ਸੱਟ ਲਵਾਈ ਹੈ। ਅੰਕਲ ਕਰੂਗਾ ਗੱਡੀ ਬੈਕ। ਲੱਗ ਜੂ ਗੱਡੀ ਬੈਕ ਸਾਡੇ
ਸਤਿ ਸ਼੍ਰੀ ਅਕਾਲ।
ਨਹੀਂ, ਕੋਈ ਨਹੀਂ, ਕੋਈ ਨਹੀਂ।
ਚੱਲ। ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ?
ਹਾਂਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕੋਈ ਗੱਲ ਨਹੀਂ,
ਵਧੀਆ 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 ਜੀ। ਹਾਂਜੀ।
ਥੋੜੀ ਪਿੱਛੇ ਲੈ ਲਓ ਭਾਜੀ, ਪਿੱਛੇ ਕਰ ਲਓ ਥੋੜੀ।
ਮੈਂ ਸਮਾਨ ਕੱਢਣਾ, ਬਲੌਗ ਬਣਾਉਣਾ ਮੈਂ ਸਮਾਨ ਕੱਢ ਲਾਂ ਬੰਦੇ ਜਾਂਦੇ ਗੋਪੀ, ਜਾਂਦੇ।
ਬਸ ਛੱਡ ਦੋ, ਰਹਿਣ ਦੋ, ਸਿੱਧੇ ਕਰ ਦੋ ਟਾਇਰ।
ਟਾਇਰ ਸਿੱਧੇ ਕਰ ਦੋ ਗੋਪੀ।
ਸਮਾਨ ਖੜੀ ਖੜਾ ਮੈਂ ਹੁਣੇ ਕਰ ਰਿਹਾ, ਬਸ ਚੈੱਕ ਕਰ ਲਓ ਬਸ, ਬਾਕੀ ਸਭ ਨੋਟ ਕਰ ਲਓ।
ਆ ਲੇਟ ਹੋ ਗਏ ਨਾ, ਟ੍ਰੈਫਿਕ ਬਹੁਤ ਹੈ ਨਾ।
ਹਾਂ, ਟ੍ਰੈਫਿਕ ਤਾਂ ਹੈਗਾ।
ਠੀਕ ਹੈ।
ਇਸ ਟਾਈਮ ਹੋ ਜਾਂਦਾ ਸ਼ਾਮ ਦੇ ਟਾਈਮ।
ਨਹੀਂ, ਠੀਕ ਲਿਖੀ ਹੈ ਤਾਂ।
ਬਹੁਤ ਵਧੀਆ ਭਾਈ। ਬਹਿ ਜਾ, ਬਹਿ ਜਾ, ਕਿੰਨਾ ਆ ਜਾ। ਲੈ ਵੀ ਪਹੁੰਚ ਗਏ ਆ। ਇਹਨੂੰ ਕਵਰ ਹੀ ਕਰ ਗਏ ਤੋਲੇ ਵਾਲਾ।
ਠੀਕ ਹੈ ਜੀ, ਠੀਕ ਹੈ ਜੀ।
ਉਹ ਲਿਆਵਾਂ ਉਹਦਾ ਨਿੱਕੇ ਦਾ ਲੈ ਆਵਾਂ ਫੜ ਕੇ। ਲੈ ਲੈ ਆਈ ਮੈਂ, ਖੜ ਜਾ।
ਤੁਸੀਂ
ਹੋਰ ਜਨਾਬ, ਕਿੱਦਾਂ ਹਾਲ ਚਾਲ?
ਹਾਲ ਚਾਲ ਸਭ ਵਧੀਆ, ਤੁਸੀਂ ਸੁਣਾਓ?
ਠੀਕ ਜੀ।
ਸਵੇਰੇ ਦੇ ਨਿਕਲੇ, ਬਹੁਤ ਲੇਟ ਪਹੁੰਚੇ।
ਹਾਂਜੀ,
ਅਸੀਂ ਤੇ ਬੜੇ ਅਰਮਾਨ ਨਾਲ ਹੀ ਆਏ ਹੌਲੀ ਹੌਲੀ ਵੈਸੇ ਤੇ ਪਰ।
ਅੱਛਾ, ਪਤਾ ਕਿੱਧਰ ਕਿੱਧਰ ਪਿੰਡਾਂ ਪੁੰਡਾਂ ਚੋਂ ਤੁਸੀਂ ਨਿਕਲੇ।
ਪਿੰਡਾਂ ਦੇ ਸਾਨੀ ਉੱਥੇ ਟਾਈਮ ਲੱਗ ਗਿਆ।
ਹਾਂਜੀ, ਉਹ ਲੋਕੇਸ਼ਨ ਜਿਹੜੀ ਭੇਜੀ ਨਾ, ਉਹ ਪਿੰਡਾਂ ਪੁੰਡਾਂ ਦੇ ਵਿੱਚ ਹੀ ਘੁਮਾਉਂਦੀ ਰਹੀ ਸਾਨੂੰ ਜ਼ਿਆਦਾਤਰ।
ਅੱਛਾ, ਨਹੀਂ ਪਤਾ ਨਹੀਂ ਲੋਕੇਸ਼ਨ ਦਾ ਕਈ ਵਾਰ ਨਹੀਂ ਵੀ ਹਿਸਾਬ ਹੁੰਦਾ ਨਾ ਕਈ ਵਾਰ। ਆ ਜਾਓ, ਆ ਜਾਓ।
ਠੀਕ ਜੀ। ਲੋਕ ਲਾ ਦੇ ਯਾਰ ਮਾੜਾ ਜਿਹਾ।
ਲੈ ਫੜਾ।
ਮੂਹਰੇ ਜੀ ਸਾਹਮਣੇ।
ਹਾਂ, ਦੇਖਾਂ।
ਕੋਈ ਗੱਲ ਨਹੀਂ, ਆ ਜਾ।
ਚੱਲ ਚੱਲ ਚੱਲ।
ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ? ਠੀਕ ਠਾਕ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮੰਮੀ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਹੋਰ ਮੰਮੀ, ਠੀਕ ਠਾਕ?
ਠੀਕ ਜੀ।
ਹੋਰ ਠੀਕ ਠਾਕ? ਕਿੱਦਾਂ ਸਿਹਤ ਠੀਕ ਠਾਕ ਨਾ?
ਉੱਧਰ ਤੇ ਲਾਗ ਬੋਲੇ ਨਾ। ਆਓ ਜੀ ਗੋਪੀ ਜੀ, ਇੱਧਰ ਆ ਜਾਓ।
ਬੈਠੇ ਬੈਠੇ।
ਬੈਠੋ। ਦੇਖੋ ਤੁਹਾਡੇ ਜਿੱਦਾਂ ਕਮਰੇ ਉੱਥੇ ਬਹਿ ਜਾਓ, ਕੰਬਲ ਚ ਆਰਾਮ ਨਾਲ ਹੀ ਵੈਸੇ ਤਾਂ। ਇਹ ਦੇ ਦਿਓ ਮੈਨੂੰ ਇਹ।
ਹੋਰ ਆ ਕਿੱਦਾਂ ਲਵਾ ਲਈ ਸੱਟ ਜੀ?
ਸੱਟ ਜੀ ਇਹ ਜ਼ੀਰਕਪੁਰ ਪੁਲ ਤੇ ਨਾ ਕੁਝ,
ਆਓ ਇੱਧਰ, ਬਸ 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 ਬਸ।
ਉਹ ਨਹੀਂ ਸ਼ੇਰਾ, ਕੀ ਹਾਲ ਤੇਰਾ?
ਜ਼ੀਰਕਪੁਰ ਪੁਲ ਤੇ ਕੁਝ ਨਾ ਕੈਮੀਕਲ ਕੁਝ ਗਿਰਿਆ ਹੋਇਆ ਸੀ ਟਰੱਕ ਦਾ ਜਾਂ ਕਿਸੇ ਚੀਜ਼ ਦਾ, ਸਾਨੂੰ ਨਹੀਂ ਪਤਾ।
ਹੋਰ ਬਸ।
ਅੱਛਾ,
ਉੱਥੇ ਸਲਿੱਪ ਹੋ ਗਈ ਐਕਟਿਵਾ।
ਤੇ ਜ਼ਿਆਦਾ ਦਿਨ ਲੱਗਿਆ ਹੋਇਆ ਹੱਥ ਹੱਥ ਹੀ ਹੈ।
ਆ ਇਹ ਥੋੜਾ ਜਿਹਾ ਬਸ ਤੇ ਥੋੜਾ ਜਿਹਾ ਉਹ ਹਿੱਲਿਆ।
ਹੋਰ ਕੀ ਹਾਲ?
ਠੀਕ
ਹੋਰ ਠੀਕ ਠਾਕ?
ਕਈ ਕਈ
ਹੈ ਭਾਜੀ, ਠੀਕ
ਹਾਂ,
ਮੋਟਰਸਾਈਕਲਾਂ ਬਾਈਕਾਂ ਹੋਈਆਂ।
ਜੀ।
ਵਧੀਆ ਵਧੀਆ।
ਕਈ ਹੋਈਆਂ ਮੋਟਰਸਾਈਕਲ, ਬਾਈਕਾਂ ਮਤਲਬ।
ਠੀਕ ਹੈ ਨਾ ਹੁਣ ਫੜਕ?
ਅੱਛਾ ਅੱਛਾ,
ਠੀਕ ਹੈ ਬਸ
ਉਹਨਾਂ ਦੇ ਵੀ ਲੱਗੀ, ਤਾਂ ਤੁਹਾਡੇ ਵੀ ਲੱਗੀ ਨਾ ਥੋੜੀ ਬਹੁਤ।
ਹਾਂਜੀ, ਇਹਨਾਂ ਤੇ ਜ਼ਿਆਦਾ ਲੱਗੀ ਹੈ, ਨੀਚੇ ਉੱਪਰ ਤੱਕ ਸਾਰੀ ਹੀ ਲੱਗੀ ਹੋਈਆਂ ਤਾਂ ਗੋਡਿਆਂ ਤੇ,
ਅੱਛਾ ਅੱਛਾ,
ਠੀਕ ਮੰਮੀ ਤਾਂ ਹੁਣ?
ਬਾਂਹ ਤੇ।
ਹਾਂ ਠੀਕ, ਚਲ ਕੋਈ ਗੱਲ ਨਹੀਂ, ਹੌਲੀ ਹੌਲੀ ਧਿਆਨ ਰੱਖ।
ਚੱਕਰ ਇਹ ਹੈ ਨਾ ਵੀ ਦੋ ਹੀ ਬੰਦੇ ਸੀ ਘਰ 'ਚ, ਥੋੜਾ ਕੰਮ ਕੁਮ ਕਰ, ਮਤਲਬ ਕੋਈ ਇੱਕ ਬੰਦਾ ਨਹੀਂ ਹੁੰਦਾ ਬਿਮਾਰ, ਉਹ ਦੂਜਾ ਕਰ ਲੈਂਦਾ,
ਹਾਂ
ਚਲੋ ਕੋਈ ਨਾ, ਬਚਾਅ ਹੋ ਗਿਆ ਇੰਨਾ ਬਹੁਤ,
ਹੁਣ ਦੋਨੋਂ ਜਦੋਂ ਪ੍ਰੋਬਲਮ ਆ ਜਾਂਦੀ ਹੈ।
ਹਾਂ।
ਬਚ ਗਿਆ, ਬਚਾਅ ਹੋ ਗਿਆ ਇੰਨਾ ਬਹੁਤ।
ਹੱਥ ਬਣਾਈ ਹੋ ਫੇਰ ਨਹੀਂ ਹੋ ਬੇਟੇ।
ਵੀ ਚਾਹ ਆ ਗਈ ਆਪਣੀ ਫਿਰ।
ਧਿਆਨ ਨਾਲ, ਧਿਆਨ ਨਾਲ ਤੇ ਹੈਂ।
ਕੁਛ ਨਹੀਂ, ਕੁਛ ਨਹੀਂ, ਤੁਸੀਂ ਪੀ ਲਾ ਸਿੰਗਲ ਕੋ।
ਕੋਈ ਗੱਲ ਨਹੀਂ, ਕੋਈ
ਹਰ ਫਤਿਹ ਨੂੰ ਦੇਖਣਾ ਆਉਣਾ ਉਧਰ।
ਧਿਆਨ ਨਾਲ, ਧਿਆਨ ਨਾਲ ਡਿੱਗਣਾ ਜੀ ਤਾਂ।
ਕੀ ਨਾਂ ਜਵਾਨ ਤੇਰਾ?
ਦੱਸ।
ਮੁੰਡੇ ਦਾ ਕੀ ਨਾਮ?
ਉਹ ਮੁੰਡਿਆ, ਆਪਣਾ ਨਾਂ ਦੱਸ ਇੱਧਰ ਆ ਕੇ।
ਨਾਂ ਦੱਸ। ਇਹਦੇ ਨਾਮ ਦੱਸ, ਇੱਧਰ ਆ ਜਰਾ। ਨਾਂ ਦੱਸ ਇੱਥੇ ਬਲੌਗ ਬੋਲੋ।
ਫਤਿਹ ਸਿੰਘ ਨਾਮ ਵਧੀਆ ਮੁੰਡੇ ਦਾ।
ਸਕੂਲ ਦਾ ਨਾਂ ਦੱਸ ਦੋ। ਪੈਰਾਡਾਈਜ਼ ਤਾਂ ਪੁਰਾਣਾ ਥਾ, ਨੇਮ ਵਾਲਾ ਬਤਾਓ।
ਸਰਵਹਿਤਕਾਰੀ ਵਿਦਿਆ ਮੰਦਿਰ ਪ੍ਰਾਇਮਰੀ ਸਕੂਲ।
ਪਰ ਮੈਮਰੀ ਸਕੂਲ ਹੈ ਜੀ, ਮੈਂਟਲ ਸਕੂਲ ਹੈ ਜੀ।
ਉਹ ਦੇਖੋ, ਮੈਂ ਕਿਹਾ ਸੀ ਨਾ ਵਾਰੀ ਨਹੀਂ ਆਣੀ ਤੁਹਾਡੀ, ਬਿਲਕੁਲ ਵਾਰੀ ਨਹੀਂ ਆਣੀ।
ਬੈਠ ਮੇਰਾ ਪੁੱਤ, ਲੈ ਰੱਜੀ, ਲੈ ਲੈ, ਉਹ ਚੱਕ ਲੋ ਗੁਲਾਬ ਜਾਮੁਨ।
ਖਾ ਲੈ ਤੈਨੂੰ।
ਵੀ ਜਲੇਬੀਆਂ ਆ ਗਈਆਂ,
ਫੜ ਖਾ ਖਾ।
ਖਾ ਲਾ ਖਾ ਲਾ,
ਮੈਂ ਤਾਂ ਖਾਣੀ ਡਿਆ, ਤੂੰ ਵੀ ਖਾ ਲਾ।
ਤੇਰੇ ਵਾਸਤੇ ਸਪੈਸ਼ਲ ਵੇਲਾ ਮੰਗਾਈਆਂ ਭਾਈ ਉਹਨਾਂ ਨੇ।
ਹਾਂ।
ਕਰਨਾ ਜਲੇਬੀਆਂ ਹੈਗੀਆਂ ਹੈਗੀਆਂ ਸੱਚ ਉਧਰ ਹੈਗੀਆਂ। ਲੈ ਵੀ ਟਾਈਮ ਹੋ ਗਿਆ ਕੋਈ 7:30 8 ਦਾ ਤੇ ਹੁਣ ਚੱਲੇ ਆਂ ਮੈਡੀਸਨ ਲੈਣ ਵਾਸਤੇ। ਤੇ ਤਬੀਅਤ ਥੋੜ੍ਹੀ ਠੀਕ ਨਹੀਂ, ਲੰਘ ਜਾਏਗੀ, ਨਿਕਲ ਜਾਏਗੀ ਗੱਡੀ।
ਕੋਈ ਗੱਲ ਨੀ, ਬਹਿ ਤੂੰ, ਬਹਿ ਜਾ, ਬਹਿ ਜਾ ਤੂੰ, ਕੋਈ ਗੱਲ ਨੀ, ਕੋਈ ਗੱਲ ਨਹੀਂ।
ਹੈਂ ਹਾਂਜੀ। ਲੈ ਵੀ ਆਪਾਂ ਨੇ ਸਿਵਲ ਹਸਪੀਟਲ ਕਰਨੀ, ਥੋੜ੍ਹੀ ਸਿਹਤ ਨਹੀਂ ਠੀਕ ਹੈਗੀ, ਮਤਲਬ ਸਫ਼ਰ ਜ਼ਿਆਦਾ ਕਰ ਲਿਆ ਨਾ ਆਉਂਦੇ ਆਉਂਦੇ। 12 ਵਜੇ ਤੁਰੇ, 6 ਵਜੇ ਪਹੁੰਚੇ ਸੀ ਤੇ ਚਾਹ ਪਾਣੀ ਪੀ ਕੇ ਤੇ ਮੈਂ ਕਿਹਾ ਚਲੋ ਮੈਡੀਸਨ ਦਵਾਈ ਲੈ ਆਉਂਦੇ ਹਾਂ। ਠੀਕ ਆ। ਕਿਰਨ ਦਾ ਕਰਨ ਬੀਪੀ ਚੈੱਕ। ਸਫ਼ਰ ਨੇ ਮਾਰਤਾ ਹਨਾ ਕਰਨ, ਮਾਰਤਾ ਕਿ ਨਹੀਂ ਸਫ਼ਰ ਨੇ? ਕੋਈ ਗੱਲ ਨਹੀਂ, ਕੋਈ ਨਹੀਂ, ਬੀਪੀ ਘੱਟ ਵਾ, ਸਵੇਰੇ ਤੱਕ ਆਰਾਮ ਆ ਜਾਣਾ। ਲੈ ਸਵੇਰੇ ਫਿਰ ਘੁੰਮਣਾ ਸੀ, ਗੱਲ ਹੀ ਕੋਈ ਨਹੀਂ। ਚਲ ਹੁਣ ਚੱਲੇ ਆ ਹੁਣ, ਠੀਕ ਵਾ ਮੋਟੇ? ਚਲੋ ਚੱਲੀਏ, ਗੱਡੀ ਉੱਧਰ ਲੱਗੀ ਹੋਈ ਭਾਈ ਹੁਣਾਂ ਦੀ।
ਨਹੀਂ, ਚੱਕਰ ਜਿਹੀ ਆ ਰਿਹਾ।
ਆਪਾਂ ਆਏ ਸਿਵਲ ਹਸਪੀਟਲ ਤੇ ਭਾਈ ਹੁਣੀ ਨਾਲ ਆਏ ਆ। ਲੰਮੇ ਸਫ਼ਰ ਤੋਂ ਥੋੜ੍ਹਾ ਜਿਹਾ ਹੋ ਜਾਂਦਾ ਨਾ।
ਦਵਾਈ, ਹਾਂ, ਕਹਿ ਰਹੇ ਸੀਗੇ ਦਵਾਈ ਦੀ।
ਲੈ ਵੀ ਆਹ ਦਵਾਈ ਲੈ ਆਂਦੀ ਆ, ਵੇਖੋ ਕਿੰਨੀਆਂ ਦਵਾਈਆਂ ਦੇ ਛੱਡੀਆਂ। ਲੈ ਵੀ ਉਹ ਕੋਠੀ ਆ, ਕਹਿਣ ਡੇ ਤੁਹਾਨੂੰ ਉਹ ਸਵੇਰੇ ਦਿਖਾਵਾਂਗੇ। ਬਹੁਤ ਹੀ ਮਤਲਬ ਭੂਲ ਭੁਲਈਆ ਕਹਿਣ ਡੇ ਆ। ਬਾਕੀ ਦੇਖੋ ਕਿੱਦਾਂ ਵਾ, ਕੀ ਸਿਸਟਮ। ਹਾਂਜੀ।
ਠੀਕ ਠਾਕ ਨਾ?
ਆਹ ਵੇਖੋ ਦਵਾਈਆਂ, ਕਰ ਚੈੱਕ।
ਉਹ ਤੇਰਾ ਭਲਾ ਹੋਏ, ਇੰਨੀਆਂ ਦਵਾਈਆਂ ਕਿੱਥੇ
ਕਰ ਗੱਲ।
ਸਾਰੀਆਂ ਕਹਿੰਦੇ ਦੋ ਚਿੰਕਲ ਨੂੰ ਦੇਣੇ ਪੱਤੇ, ਦੋ ਤੁਸੀਂ ਆਪ ਰੱਖਣੇ ਤੇ ਇੱਦਾਂ ਹੀ ਇੱਕ ਵਾਰ ਚਿੰਕਲ ਜੀ।
ਇੱਧਰ ਰੱਖੇ ਡੋਗੀ। ਹਾਂਜੀ, ਦੋ ਟਾਈਗਰ ਰੱਖੇ ਇਹਨਾਂ ਨੇ।
ਗੋਪੀ ਘਰ ਵੇਖੂਗਾ ਨਾ ਸਵੇਰੇ, ਨਾਲ ਮੁੜ ਕੇ ਨਾਲ ਮੁੱਕ ਜਾਂਦਾ ਹੱਥ ਜਾ ਕੇ।
ਚਲੋ ਠੀਕ ਆ ਫਿਰ, ਹੁਣੇ ਪਹੁੰਚੇ ਆ ਘਰ ਤੇ ਟਾਈਮ ਹੋ ਚੁੱਕਾ 9:30, 9:45 ਦਾ। ਹਾਂਜੀ ਸਾਹਿਬ ਜੀ, ਗੇਟ ਲੱਗੇ ਖੋਲ੍ਹਣ?
ਹੋ ਰਿਹਾ।
ਕਿੱਥੇ ਆ? ਚਾਚੇ ਨੂੰ ਦੇ ਦੇ।
ਚਾਚਾ ਆਇਆ ਕੱਲ੍ਹ ਬੈਠਾ, ਕੱਲ੍ਹ ਆਇਆ। ਮੈਂ ਕੀ ਆ, ਬਹੁਤ ਦਰਦ, ਮੈਂ ਕੋਸਾ ਪਾਣੀ ਦੇ ਦੇ।
ਸੁਣ ਤਾਂ ਲੈ, ਇਹਨੂੰ ਸੀਰੀਅਸ ਲੈ, ਗੱਲ ਨੂੰ ਸੀਰੀਅਸ ਲੈ। ਪੱਤਾ ਜਿਹੜਾ ਹੈਗਾ ਦਰਦ ਦਾ।
ਹਾਂਜੀ।
ਪਕੜੋ, ਜਿਹੜੇ ਮਾਰਕੀਟ ਜਾ ਕੇ ਤੁਸੀਂ 100-100 ਰੁਪਏ ਪੈਰਾਸੀਟਾਮੋਲ ਹੈ।
ਸਹੀ ਗੱਲ, ਵੇਖ ਲਾ, ਸਹੁਰੇ ਆਣ ਕੇ ਤੈਨੂੰ ਸਹੁਰੇ ਤੈਨੂੰ ਆਣ ਕੇ ਦਵਾਈਆਂ ਦੇਣ ਡੇ, ਵੇਖ ਲਾ।
ਇਹ ਪੈਰਾਸੀਟਾਮੋਲ ਹੈ।
ਪਾਪੇ ਅੱਜ ਰਾਤ ਰੋਟੀ ਦੀ ਆਪਾਂ
ਸਿਰਫ ਆਪਾਂ ਤੈਨੂੰ ਲੂਜ਼ ਮੋਸ਼ਨ ਦੀ ਨਹੀਂ ਦੇ ਸਕਦੇ। ਇਹ ਤਾਂ ਗੋਬੀ ਨੂੰ ਨਹੀਂ ਪਤਾ ਹੋਣਾ।
ਲੈ ਵੀ ਹਰਫਤਿਹ ਸੌਂ ਗਿਆ ਤਾਂ ਹੁਣ ਪਲਾਨ ਬਣਨ ਡਿਆ ਕਿ ਸਵੇਰੇ ਆਪਾਂ ਕਿੱਥੇ ਜਾਣਾ ਵਾ। ਸਾਰੇ ਗੱਲਾਂ ਬਾਤਾਂ ਕਰਨ ਡਏ।
ਪਤਾ ਕਿਆ ਥਾ?
ਆ ਵੇਖ ਲਾ ਫੈਮਿਲੀ ਕਿੱਦਾਂ ਘੁਲ ਮਿਲ ਕੇ ਰਹਿੰਦੀ ਹੈ। ਹਾਂਜੀ, ਹਾਂਜੀ।
ਜਦੋਂ ਆਪਾਂ ਇਹ ਬੋਬੀ ਨੂੰ ਤਾਂ ਮੈਂ ਕਿਹਾ ਛੋਟਾ ਹੋਏਗਾ, ਜਦੋਂ ਆਪਾਂ ਮਤਲਬ ਜੋਹੜ ਦੇ ਵਿੱਚੋਂ ਟੋਏ ਪੱਟਦੇ ਸੀ ਨਾ, ਜੋਹੜ ਹੁੰਦੇ ਸੀ ਨਾ ਇਹ 'ਚ ਮਤਲਬ ਜਿਹਨੂੰ ਕਹਿ ਦਿੰਦੇ ਵਾ ਅਸੀਂ ਕਿਤੇ ਚਿੱਕੜ ਮਿੱਟੀ ਕੱਢਦੇ ਸੀਗੇ, ਪੁਰਾਣੇ ਟਾਈਮਾਂ 'ਚ ਕੱਚੇ ਘਰ ਹੁੰਦੇ ਸੀਗੇ।
ਛੱਪੜ, ਛੱਪੜ ਹੀ ਕਹਿ ਦਿੰਦੇ।
ਕੱਚੇ ਹੁੰਦੇ, ਮਿੱਟੀ ਦੇ।
ਤੇ ਸਾਡਾ ਦਾਦਾ, ਆਪਾਂ ਦਾਦੇ ਨੂੰ ਦੱਸਦੇ ਸੀਗੇ ਵੀ ਸਾਨੂੰ ਨਾ ਹੱਡੀ ਮਿਲੀ ਹੈ, ਹੱਡੀ ਮਿਲੀ ਹੈ ਜਾਂ ਟੁਕੜੇ ਮਿਲੇ ਆ ਬਰਤਨ ਦੇ। ਤੇ ਦਾਦਾ ਕਹਿੰਦਾ ਸਿੱਟਦੇ ਸਿੱਟਦੇ ਕੁਝ ਨਹੀਂ ਹੈਗਾ। ਤਾਂ ਫਿਰ ਕਈਆਂ ਨੇ ਸਾਨੂੰ ਦੱਸਿਆ ਵੀ ਇਹ ਉਹ ਹੱਡੀਆਂ ਸੀ ਜਾਂ ਟੁਕੜੇ ਸੀਗੇ ਜਿਹੜੇ ਯੁੱਧ ਦੇ ਦੌਰਾਨ, ਮਹਾਭਾਰਤ ਯੁੱਧ ਦੇ ਦੌਰਾਨ ਨਿਕਲੇ ਆ। ਔਰ ਉਹ ਜਿਹੜੇ ਪੁਰਾਣੇ ਜਿਹੜੇ ਬਰਤਨ ਹੈ, ਉਹ ਬਰਤਨ ਉਹੀ ਸੀਗੇ, ਉਹਨਾਂ ਟੁਕੜੇ ਸੀਗੇ ਪੁਰਾਣੇ ਟਾਈਮ ਦੇ ਬਰਤਨਾਂ ਦੇ।
ਸੁਣ ਲੈ ਚਿੰਕਲ, ਕਿੱਧਰ ਗਿਆ ਈ? ਆਹੋ ਸੁਣ।
वो कहते ਮੈਨੂੰ पता है क्या ਜਾ ਰਹੀ, ਆਪਾਂ ਇੰਨਾ ਵਿੱਚ ਨਹੀਂ ਜਾਂਦੇ।
ਉਹ ਮੈਂ ਤਾਂ ਕਹਿੰਦਾ ਕੈਰੀ ਔਨ ਬਸ ਲੱਗੇ।
ਡਿਸਟ੍ਰਿਕਟ ਹੈ ਨਾ, ਜ਼ਿਲ੍ਹਾ ਯਮੁਨਾ ਨਗਰ ਹੈ ਜਾਂ ਜ਼ਿਲ੍ਹਾ ਕੁਰੂਕਸ਼ੇਤਰ ਹੈ, ਇਹ ਸਾਰੀ ਜਗ੍ਹਾ ਤੋਂ ਯੁੱਧ ਹੁੰਦਾ ਗਿਆ ਹੈ, ਬੜੇ ਇਤਿਹਾਸਿਕ ਯੁੱਧ ਹੋਏ ਹੈ।
देखो, हमारे यहाँ के सबसे सीनियर सिटीजन यही है, यही बता सकते हैं ना।
यमुनाਨਗਰ में पाँच छह हैं।
बाकी ये फेस टू फेस मिल के आए हैं।
ਠੀਕ ਠੀਕ।
उधर जोड़ियां गुरुद्वारा।
ये बेचारे पहुंच रहे हैं गाँव में, पिंडों।
ਦੇਸੀ ਬੰਦੇ ਆ, ਸਿੱਧੇ ਸਾਰੇ ਦੇਸੀ ਬੰਦੇ ਆ।
ਮੈਂ ਤੇ ਆਉਂਦਿਆਂ ਲਈ ਫੋਟੋ ਕੁੜੀ ਦੀ, ਆਉਂਦਿਆਂ ਲਈ ਫੋਟੋ, ਪਹਿਲਾਂ ਇਹ ਨੰਬਰ ਤੇ ਆਈ ਫੋਟੋ। ਇਹ ਬੋਲਦੀ ਘੱਟ ਹੈ ਨਾ।
ਪੰਜਾਬ ਤੋਂ ਕਪਾਲ ਮੋਚਨ ਦਾ ਨਾਮ ਸੁਣਿਆ ਹੈਗਾ? ਬੜੇ ਪੰਜਾਬ ਦੀ ਗੱਡੀਆਂ ਆਉਂਦੀਆਂ ਕਪਾਲ ਮੋਚਨ।
ਕਪਾਲ ਮੋਚਨ।
ਪੂਰਾ ਪੰਜਾਬ ਆਉਂਦਾ।
ਅੱਛਾ ਹੈ।
ਪੂਰਾ ਪੰਜਾਬ।
ਅੱਛਾ ਜੀ।
ਉੱਥੇ ਯਮੁਨਾ ਨਗਰ ਦੇ ਵਿੱਚ ਹੀ ਹੈ ਸਾਡੇ।
ਮੇਲਾ ਲੱਗਦਾ ਥਾ।
ਗੁਰੂ ਤੇਗ ਬਹਾਦਰ ਜੀ ਦਾ ਸਥਾਨ ਹੈ।
4-5 ਦਿਨ ਮੇਲਾ ਲੱਗਦਾ।
4-5 ਦਿਨ ਮੇਲਾ ਲੱਗਦਾ, ਪੂਰੇ ਪੰਜਾਬ ਦੀ ਗੱਡੀਆਂ ਟਰੱਕ ਭਰ ਕੇ ਆਉਂਦੇ ਦੀਵਾਲੀ ਦੇ ਆਸ-ਪਾਸ।
नहीं, अमृतसर में 5 दिन बाद मेले में यहाँ आ जाता है वो मेला।
ਅੰਮ੍ਰਿਤਸਰ ਵਾਲਾ ਮੇਲਾ ਇੱਥੇ ਆ ਜਾਂਦਾ 5 ਦਿਨ ਬਾਅਦ।
5 दिन बाद यहाँ आ जाता है।
ਤਿੰਨ ਚਾਰ ਜਗ੍ਹਾ।
ਕਪਾਲ ਮੋਚਨ, ਜਗਾਧਰੀ ਦਾ ਮੇਲਾ ਕਹਿੰਦੇ ਉਹਨੂੰ।
ਹਾਂਜੀ, ਹਾਂਜੀ।
ਬਿਲਾਸਪੁਰ।
गुरुद्वारा है वो।
ਉਹ ਸਾਡੇ ਬਿਲਕੁਲ ਲਾਗ ਹੈਗਾ।
ਪੰਜ ਤੀਰਥੀ।
ਪਰ ਅਸੀਂ ਗਏ ਇੱਕ ਵਾਰੀ।
ਸਾਡਾ ਯਮੁਨਾ ਨਗਰ ਦੇ ਨਾਲ ਨਾ ਜੀ ਸਿੱਖ ਇਤਿਹਾਸ ਵੀ ਜੁੜਿਆ, ਹਿੰਦੂ ਇਤਿਹਾਸ ਵੀ ਜੁੜਿਆ ਪੂਰਾ। ਸਿੱਖ ਇਤਿਹਾਸ ਵੀ ਜੁੜਿਆ ਹੋਇਆ ਯਮੁਨਾ ਨਗਰ ਜ਼ਿਲ੍ਹੇ ਨਾਲ ਔਰ ਹਿੰਦੂ ਇਤਿਹਾਸ ਵੀ ਜੁੜਿਆ ਬਹੁਤ ਤਕੜਾ।
उन्होंने अलग अलग स्टेट पार कर
ਬਿਲਕੁਲ।
यूपी, ਹਰਿਆਣਾ।
ਗੱਲਾਂ ਰਲ ਮਿਲ ਕੇ ਚੱਲਣ ਡੀਆਂ।
ਬੁੱਧਿਸਟ ਟੈਂਪਲ ਹੈਗਾ।
ਠੀਕ ਆ ਹੁਣ? ਨਹੀਂ, ਮੈਡੀਸਨ ਲੈ ਕੇ ਆਂਦੀ ਹੁਣ। ਫਰਕ ਪਿਆ ਕੁਛ ਮਾੜਾ ਮੋਟਾ?
ਢੋਲੇ ਘੁੰਮੇ ਜਾਂ ਜਿੰਨ ਮਹਿਲ ਦੇਖੇ।
ਚਲੋ ਠੀਕ ਆ, ਫਿਰ ਮਿਲਦੇ ਹਾਂ ਸਵੇਰੇ ਨਵੀਆਂ ਵੀਡੀਓ ਨਾਲ। ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਫਿਰ ਸਵੇਰੇ ਤੁਹਾਨੂੰ ਸੋਹਣੀਆਂ ਸੋਹਣੀਆਂ ਵੀਡੀਓ ਵਿਖਾਵਾਂਗੇ ਚੰਡੀਗੜ੍ਹ ਦੀਆਂ। Bye, good night. ਰੱਬ ਰਾਖਾ।